ਅਸੀਂ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਜਿਹੜੇ ਜਿੱਥੇ ਇਹ ਰਜਵਾਹੇ ਦੇ ਨਾਲ ਪਿੱਛੇ ਰਜਵਾਹਾ ਪਿੱਛੇ ਤੱਕ ਤੇ ਉਸਕੇ ਬਾਅਦ ਰਜਵਾਹੇ ਦਾ ਪਾਣੀ ਸੂਏ ਦੇ ਰਾਹੀਂ 4-5 ਕਿਲੋਮੀਟਰ ਬੰਮਣੇ ਤੱਕ ਇਹ ਜਾਣਾ ਹੈ, ਗੁਰੂ ਤੇਗ ਬਹਾਦਰ ਨਗਰ ਤੱਕ। ਇਸ ਦਾ ਕਿੰਨੇ ਕੁ ਫਾਇਦੇ ਹੋਣ? ਅੱਜ ਕੀ ਨਾਮ ਆਪ ਜੀ ਦਾ?
ਜਗਸੀਰ ਸਿੰਘ ਹੈ ਜੀ, ਗੁਰੂ ਤੇਗ ਬਹਾਦਰ ਨਗਰ ਤੋਂ।
ਹਾਂ, ਤੁਸੀਂ ਸਰਪੰਚ ਹੋ। ਜਿਹੜੇ ਇਸ ਪਾਈਪ ਪਾਏ ਜਾ ਰਹੇ, ਇਸ ਪਾਈਪ ਪੈਣ ਨਾਲ ਕਿੰਨਾ ਕੁ ਫਾਇਦਾ ਕਿਸਾਨ ਨੂੰ?
ਬਹੁਤ ਏਰੀਏ ਨੂੰ ਫਾਇਦਾ ਹੋਣਾ ਜੀ। ਸਾਰੀ ਜਨਤਾ ਦੇਖੋ ਤੁਹਾਡੇ ਸਾਹਮਣੇ ਕਿੰਨਾ ਇਕੱਠ ਹੋਇਆ, ਬਹੁਤ ਲੋਕਾਂ 'ਚ ਉਤਸ਼ਾਹ ਹੈ ਜੀ। ਬਹੁਤ ਧੰਨਵਾਦ ਹੈ ਮਾਨ ਸਰਕਾਰ ਦਾ ਤੇ ਮੰਤਰੀ ਸਾਹਿਬ ਚੇਤਨ ਸਿੰਘ ਜੀ ਦਾ।
ਜਿਹੜੇ ਰਜਵਾਹੇ ਨਾਲ ਪਾਣੀ ਆਉਂਦਾ ਸੀ, ਅਰੇ ਪਾਈਪਲਾਈਨ ਡਲੀ ਜਾਏਗੀ, ਇਹਦਾ ਕੀ ਫਾਇਦਾ?
ਇਹਦੇ ਨਾਲ ਖੇਤਾਂ ਨੂੰ ਸਿੰਚਾਈ ਹੋਏਗੀ ਜੀ, ਧਰਤੀ ਦਾ ਪਾਣੀ ਬਚੇਗਾ ਜੀ। ਦਿਨ ਰਾਤ ਮੋਟਰਾਂ ਚੱਲਦੀਆਂ, ਟਿਊਬਵੈੱਲ ਚੱਲਦੇ ਆ। ਬਾਕੀ ਇਹਦਾ ਪਾਣੀ ਪਹਾੜੀ ਏਰੀਏ 'ਚੋਂ ਆਉਂਦਾ ਜੀ, ਵਧੀਆ ਪਾਣੀ ਹੁੰਦਾ ਜੀ, ਠੰਡਾ ਪਾਣੀ ਹੁੰਦਾ ਜੀ।
ਹਾਂ, ਠੀਕ ਹੈ। ਹੋਰ ਵੀ ਇੱਥੇ ਖੜੇ ਨੇ ਲੋਕ। ਹਾਂਜੀ, ਤੁਹਾਡਾ ਕੀ ਨਾਮ ਹੈ?
ਮੈਂ ਦਵਿੰਦਰ ਸਿੰਘ ਕਾਨਗੜ੍ਹ ਸਰਪੰਚ ਨੇ।
ਤੁਹਾਡਾ ਕਿਹੜਾ?
ਕਾਨਗੜ੍ਹ ਸਰਪੰਚ।
ਹਾਂ, ਇਹ ਪਾਈਪਲਾਈਨ ਜਿਹੜੀ ਪਾਈ ਜਾ ਰਹੀ ਹੈ, ਇਸ ਤਰ੍ਹਾਂ ਦੀ।
ਬਹੁਤ ਵਧੀਆ ਸਰਕਾਰ ਦਾ ਉਪਰਾਲਾ ਜੀ। ਇਹਦੇ ਨਾਲ ਧਰਤੀ ਦਾ ਪਾਣੀ ਦਾ ਲੈਵਲ ਉੱਪਰ ਆਊਗਾ ਜੀ ਤੇ ਬਾਕੀ ਜਿਹੜੇ ਪਾਈਪਲਾਈਨ ਪੈ ਰਹੀ, ਪਾਣੀ ਦੀ ਚੋਰੀ ਘਟੂਗੀ ਜਿਹਦੇ ਨਾਲ।
ਪਾਣੀ ਚੋਰੀ ਵੀ।
ਹਾਂ ਜੀ, ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਰਕਾਰ ਦਾ ਜਿਹੜਾ ਉਪਰਾਲਾ ਹੈ, ਇਹ ਪਾਈਪਲਾਈਨ ਪਾਈ ਜਾ ਰਹੀ ਹੈ, ਅੰਗਰੇਜ਼ ਸਿੰਘ ਜੀ, ਤੁਸੀਂ ਕੀ ਕਹੋਗੇ?
ਮੈਂ ਕਹਾਂਗਾ ਜੀ, ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਇਹ ਪਬਲਿਕ ਨੂੰ ਪਾਣੀ ਹੁਣ ਡੂੰਘੇ ਹੋ ਰਹੇ ਨੇ ਜੀ, ਉਸ ਚੀਜ਼ ਦਾ ਬਹੁਤ ਬੈਨੀਫਿਟ ਮਿਲੇਗਾ, ਪਾਣੀ ਵੀ ਉੱਪਰ ਆਏਗਾ ਜੀ ਅਤੇ ਜ਼ਿਮੀਂਦਾਰਾਂ ਨੂੰ ਮਤਲਬ ਵਧੀਆ ਪਾਣੀ ਮਿਲੇਗਾ, ਠੰਡਾ ਪਾਣੀ ਮਿਲੂਗਾ, ਤਾਕਤ ਵਾਲਾ ਪਾਣੀ ਮਿਲੇਗਾ ਜੀ।
ਠੰਡਾ ਪਾਣੀ।
ਅਸੀਂ ਤਾਂ ਬਹੁਤ ਬਹੁਤ ਮਤਲਬ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ।
ਰਜਵਾਹੇ ਨਾਲ ਪਾਣੀ ਜਾਂਦਾ ਸੀ, ਟੋਟ ਟੁੱਟ ਵੀ ਜਾਂਦੇ ਸੀ, ਸ਼ਿਕਾਇਤਾਂ ਤੁਹਾਡੀ ਰਹਿੰਦੀ ਸੀ ਕਿਸਾਨਾਂ ਦੀ।
ਹਾਂਜੀ, ਉਹਦੇ 'ਚ ਮਤਲਬ ਜਦੋਂ ਫਸਲਾਂ ਆਪਾਂ ਬੀਜਦੇ ਸੀ, ਜ਼ਿਆਦਾ ਪਾਣੀ ਆ ਜਾਣਾ, ਉਸ ਦਾ ਪਾਣੀ ਯੂਜ਼ ਘੱਟ ਹੁੰਦਾ ਸੀ ਅਤੇ ਮਤਲਬ ਫਿਰ ਫਸਲਾਂ 'ਚ ਟੁੱਟ ਕੇ ਨੁਕਸਾਨ ਹੁੰਦਾ।
ਫਿਰ ਪਾਈਪਲਾਈਨ ਨਾਲ
ਬਹੁਤ ਫਾਇਦਾ ਹੋਏਗਾ ਜੀ, ਜਿੱਥੇ ਲੋੜ ਹੋਏਗੀ ਉੱਥੇ ਵਰਤਿਆ ਜਾਏਗਾ ਜੀ।
ਜਿੰਨੀ ਜ਼ਰੂਰਤ ਹੋਵੇ ਕਿਸਾਨ ਉਨਾ ਹੀ ਪਾਣੀ ਵਰਤੇਗਾ ਔਰ ਪਾਣੀ ਵੀ ਉਸਕੇ ਆਖਰੀ ਖੇਤ ਤੱਕ ਪਹੁੰਚਣਾ ਹੈ। ਅਸੀਂ ਇੱਥੇ ਸਰਦਾਰ ਜੀ ਖੜੇ, ਇਹਨਾਂ ਨਾਲ ਵੀ ਕਰਦੇ ਹਾਂ ਗੱਲ ਵੀ ਇਹਨਾਂ ਦਾ ਕੀ ਵਿਚਾਰ ਹੈ, ਇਹ ਜਿਹੜੇ ਪਾਈਪਲਾਈਨ ਦਾ ਕਿੰਨਾ ਫਾਇਦਾ ਜੀ?
ਇਹਨਾਂ ਦਾ ਬਹੁਤ ਫਾਇਦਾ ਜੀ, ਪਾਣੀ ਦਾ ਲੈਵਲ ਵੀ ਉੱਤੇ ਆ ਜਾਏਗਾ। ਅੱਧੀਆਂ ਮੋਟਰਾਂ, 50% ਮੋਟਰਾਂ ਖੜ੍ਹ ਜਾਣਗੀਆਂ ਇਹਦੇ ਨਾਲ।